ਮੈਂ ਪਹਿਲਾਂ ਤਾਂ ਇਹ ਡੀਐਸਪੀ ਨੂੰ ਦੱਸ ਦੇਣਾ ਚਾਹਣਾ ਹੈ ਲੈ ਮਿੱਤਰਾ ਅੱਜ ਗੱਲ ਯਾਦ ਰੱਖੀ ਤੈਨੂੰ ਉਤਾਰ ਕੇ ਡਿਸਮਿਸ ਕਰਕੇ ਤੈਨੂੰ ਜੇਚ ਨਾ ਬੰਦ ਕੀਤਾ ਤਾਂ ਤੂੰ ਰਾਜਾ ਬੜਿੰਗ ਦਾ ਨਾਂ ਬਦਲ ਜੀਰਾ ਸਾਬ ਦੇ ਸੱਟਾਂ ਲੱਗੀਆਂ ਸਾਡੇ ਸਾਬਕਾ ਐਮਐਲਏ ਦੇ ਸਾਡੇ ਛੋਟੇ ਭਰਾ ਦੇ ਇਹ ਸਾਰਾ ਕੁਝ ਪੁਲਿਸ ਵੀ ਦੇਖ ਰਹੇ ਜੁੱਤੇ ਥੱਲੇ ਹੋ ਰਿਹਾ ਹੈ ਉਥੋਂ ਦੇ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਨਾਲ ਆਇਆ ਸਾਡੇ ਬੰਦਿਆ ਤੇ ਉਹਨੇ ਗੋਲੀਆਂ ਚਲਾਈਆਂ ਹੋਰ ਕੋਈ ਕਸਰ ਨਾ ਛੱਡੀ ਇਹਨਾਂ ਨੂੰ ਜਰੂਰ ਖੁਸ਼ ਕਰਨਾ ਔਰ ਦੂਜੀ ਗੱਲ ਆਈਪੀਐਸ ਅਫੀਸਰ ਮੈਡਮ ਤੋਂ ਸਾਨੂੰ ਬਿਲਕੁਲ ਇਹ ਉਮੀਦ ਨਹੀਂ ਸੀ ਔਰ ਹੁਣ ਜੀਰਾ ਸਾਹਿਬ ਤੁਹਾਡੇ ਹਵਾਲੇ ਹੈ ਇਹਨੂੰ ਜੋ ਕਰਨਾ ਹੈ ਤੁਹਾਡੇ ਤੋਂ ਜੋ ਹੁੰਦਾ ਹੈ ਜਿਹੜਾ ਪਰਚਾ ਕਰ ਸਕਦੇ ਹੋ ਇਹ ਹੁਣ ਤੁਸੀਂ ਕਸਰ ਨਾ ਛੱਡਿਓ ਬੀਬੀ ਜੀ ਔਰ ਨਾਲ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਡੀਜੀਪੀ ਸਾਹਿਬ ਤੁਹਾਡੇ ਤੋਂ ਗੈਂਗਸਟਰ ਦਾ ਤਾਂ ਕੁਝ ਹੁੰਦਾ ਨਹੀਂ ਹੈ ਔਰ ਜਿਸ ਪ੍ਰਕਾਰ ਤੁਸੀਂ ਗੁੰਡਾਗਰਦੀ ਹੁਣ ਸਾਡੇ ਐਮ.ਐਲ.ਏ ਨੂੰ ਹੀ ਕਟਾਉਣ ਲੱਗ ਪਏ ਹੋ ਇਹ ਬਰਦਾਸ਼ਤ ਤੋਂ ਬਾਹਰ ਹੋ ਜਾਣਾ ਹੈ ਸੋ ਮੇਰੀ ਬੇਨਤੀ ਹੈ ਸਾਰੇ ਜੀਰੇ ਸਾਡੇ ਵਰਕਰਾਂ ਨੂੰ ਹੌਂਸਲੇ ਚੜਾਓ ਆਪਾਂ ਆਉਣੇ ਐ ਤੇ ਬਾਠ ਕੇ ਵਿਉਂਤ ਬਣਾ ਕੇ ਤੇ ਫਿਰ ਇਸ ਪੁਲਿਸ ਦੀ ਔਰ ਆਮ ਆਦਮੀ ਪਾਰਟੀ ਦੀ ਇਕਨਾਲ ਇਕੜਕੋਣੇ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਕਿਸੇ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਸਾਰੀ ਕਾਂਗਰਸ ਪਾਰਟੀ ਡਟ ਕੇ ਕੁਲਵਿੰਦ ਸਿੰਘ ਜੀਰਾ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਖੜੀ ਹੈ ਇਸੇ ਤਰ੍ਹਾਂ ਹੀ ਚਤਾਨਗ ਬੰਗਾਲ ਖੜੀ ਰਹੇਗੀ